ਵਾਹਿਗੁਰੂ ਜੀ ਕਾ khalsa waheguruji ਕੀ ਫਤਿਹ। ਸਤਮਾਏ ਭਾਈ, ਜਿੱਥੇ ਵੀ ਦੇਸ਼ ਵਿਦੇਸ਼ ਬੈਠੇ ਹੋ, ਸਤਿਗੁਰ ਕਿਰਪਾ ਨਾਲ ਇੱਕ ਵੀਡੀਓ ਇੰਟਰਨੈਟ ਉੱਪਰ ਚੱਲ ਰਿਹਾ, ਜਿਸ ਵਿੱਚ ਭੁੱਚੋ ਵਾਲਾ ਸਾਧ ਹਰਦੇਵ ਸਿੰਘ, ਸ਼ਾਇਦ ਸੁਖਦੇਵ ਸਿੰਘ ਭੁੱਚੋ ਵਾਲਾ ਸਾਧ ਜੋ ਹੈ, ਜਿਸ ਜੋ ਅੱਜ ਕੱਲ੍ਹ ਸੋਸ਼ਲ ਮੀਡੀਆ ਉੱਪਰ ਕਾਫੀ ਵਾਇਰਲ ਹੈ, ਉਹ ਕਹਿ ਰਿਹਾ ਹੈ ਕਿ ਹਰਿਮੰਦਰ ਸਾਹਿਬ ਵਿੱਚ ਚੌਥਾ ਪੌਡਾ ਹੈ ਇਹਨਾਂ ਦਾ, ਚੌਥੇ ਪੌਡੇ ਵਾਲੇ ਵੱਜਦੇ ਹਨ। ਸੋ ਭਾਈ, ਤੂੰ ਇਹ ਤਾਂ ਦੱਸ ਦਿੱਤਾ ਚੌਥਾ ਪੌਡਾ ਹੈ, ਚੌਥੇ ਪੌਡੇ ਵਾਲੇ ਵੱਜਦੇ ਹਨ, ਅਤੇ ਇਹ ਵੀ ਦੱਸ ਦੇ ਇਹ ਕਦੋਂ ਰਹੁ ਰੀਤ ਉੱਥੇ ਚੱਲਦੀ ਸੀ। ਇਹ ਰਹੁ ਰੀਤ ਉੱਥੇ ਉਸ ਟਾਈਮ ਸੀ ਜਦੋਂ ਉੱਥੇ ਮਹੰਤ ਕਾ ਜਮਾਤ ਕਾਬਜ਼ ਸੀ। ਸਤਿਗੁਰ ਦੇ ਉਪਦੇਸ਼ ਨੂੰ ਸਮਝੋ। ਸਤਿਗੁਰ ਨੇ ਜਾਤ ਪਾਤ ਖਤਮ ਕਰਨ ਦੇ ਲਈ ਹੀ ਇਹ ਸਭ ਕੁਝ ਰਚਿਆ ਹੈ, ਖੰਡਾ ਬਾਟਾ ਰਚਿਆ ਹੈ, ਪੌਲ ਰਚੀ ਹੈ। ਸੋ ਤੁਸੀਂ ਇਹ ਵਿਤਕਰੇ ਭੁਲਾ ਕੇ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ ਦਾ ਉਪਦੇਸ਼ ਦ੍ਰਿੜ ਕਰੋ ਅਤੇ ਸੰਗਤ ਨੂੰ ਕਰਵਾਵੋ। ਵਾਹਿਗੁਰੂ ਜੀ ਕਾ khalsa ਵਾਹਿਗੁਰੂ ਜੀ ਕੀ ਫਤਿਹ।